ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਲੋ ਜੀ, ਆ ਗਏ ਤੇ ਸਕੂਲੋਂ ਤੇ ਚੱਲਦੇ ਆਂ ਮਲਚਰ ਫੇਰਨ। ਕਬੈਨ ਤਾਂ ਚੱਲ ਹੀ ਰਹੀ ਆ, ਪਹਿਲਾਂ ਚੱਲਦੇ ਆਂ ਪੰਪ ਤੇ। ਘਰ ਵਾਲੀ ਟੈਂਕੀ ਦਾ ਹੋ ਗਈ ਖਾਲੀ, ਉਹਨੂੰ ਵੀ ਲਿਆਵਾਂਗੇ ਨਾਲੇ ਭਰਾ ਕੇ। ਹਜੇ ਪਹਿਲਾਂ ਚੱਲਦੇ ਆਂ ਹੁਣ ਪੰਪ ਤੇ, ਭਰਾ ਕੇ ਟੈਂਕੀ ਫਿਰ ਚੱਲਾਂਗੇ ਖੇਤ। ਹੁਣ ਤਾਂ ਪਰਲੇ ਪੰਮਣ ਵਾਲੀ ਕਣੀ ਉਹ ਚੱਲ ਰਹੀ ਆ, ਬਾਅਦ ਚੋਂ ਆ ਜੂਗੀ ਟੋਲ ਤੇ, ਫਿਰ ਟੋਲ ਤੇ ਫੇਰਾਂਗੇ। ਰਾਤ ਫੇਰੇ ਤੇ ਮਲਚਰ, ਕੱਲ੍ਹ ਬਣਿਆ ਨੀ ਗਾ ਵਲੌਗ। ਕੱਲ੍ਹ ਫੇਰ ਤੇ ਮਲਚਰ ਦਸ ਗਿਆਰਾਂ ਕਿੱਲੇ ਕੱਲ੍ਹ ਫੇਰ ਤੇ ਮਲਚਰ ਦੇ, ਬਾਕੀ ਹੁਣ ਨਾਲ ਨਾਲ ਚੱਲੀ ਜਾਊਗਾ। ਚਲੋ ਦੇਖਿਓ ਫਿਰ ਵਲੌਗ ਨੂੰ। ਲੋ ਵੀ ਮਿੱਤਰੋ, ਪਹੁੰਚ ਗਏ ਖੇਤ ਤੇ ਚੱਲ ਰਹੀ ਆ ਕਮੈਨ, ਲੱਗ ਰਹੇ ਨੇ ਭਰਨ ਖੱਤੇ। ਆ ਰਾਤ ਮਾਰ ਗਿਆ ਦੀ ਪਾਲੀ, ਆਪਾਂ ਤਾਂ ਉਧਰ ਉਧਰ ਮਾਰਿਆ ਦੀ, ਬਾਕੀ ਸਾਰੇ ਪਾਲੀ ਮਾਰ ਕੇ ਗਏ ਦੀ। ਦੇਖੋ ਉਧਰ ਵੀ ਸਾਰੇ ਪਾਸੇ ਮਾਰ ਰੱਖਿਆ ਦੀ। ਕਰੋ ਚੈੱਕ, ਉਹ ਭਰਾਉਣ ਲੱਗ ਰਿਹਾ ਰੁਪਿੰਦਰ ਟਰਾਲੀ ਨੂੰ। ਲੋ ਜੀ, ਚੱਲ ਰਿਹਾ ਮਲਚਰ। ਉਹ ਉੱਪਰਲੇ ਦੋ ਦੋ ਤਿੰਨ ਵਿੱਘੇ ਤੋਂ ਉੱਥੇ ਦਾ ਫੇਰਤਾ, ਹੁਣ ਆਹ ਖੱਤੇ ਜਾ ਗਏ। ਹੁਣ ਇਹ ਉਰੇ ਚੱਲ ਰਿਹਾ, ਦੇਖੋ ਸਫਾਈ ਕਰੋ ਚੈੱਕ ਸਫਾਈ। ਹੁਣ ਟੋਲ ਤੇ ਚੱਲ ਰਹੀ ਆ ਕਮੈਂਟ ਬਸ। ਆ ਫੇਰ ਕੇ ਦੋਵੇਂ ਆ ਬਸ, ਇੱਕ ਆ ਉੱਪਰਲਾ ਖੱਤਾ ਰਹਿ ਗਿਆ ਤੇ ਇੱਕ ਇਹ ਆ, ਦੋਹਾਂ ਨੂੰ ਫੇਰ ਕੇ ਫਿਰ ਚੱਲਾਂਗੇ ਟੋਲ ਤੇ। ਫਿਰ ਦੋਹੇ ਟੋਲ ਤੇ ਨਿਬੇੜ ਕੇ ਫੇਰ ਪਾ ਲਾਂਗੇ ਸੱਠ ਮਗਰ ਸੁਪਰ ਸੀਡਰ ਤੇ ਪੰਜਾਹ ਪਚੱਤਰ ਮਗਰ ਪਾ ਲਾਂਗੇ ਪਲਾਓ। ਫਿਰ ਲੱਗਦੇ ਆ ਫੇਰਨ, ਦੇਖਦੇ ਆ ਮਿਲਾ ਕੱਲ੍ਹ ਨੂੰ ਕਰ ਦਾਂਗੇ ਸਾਰੀ ਰੈਡੀ, ਇਹ ਪਲਾਓ ਮਾਰ ਕੇ ਰੱਖ ਦਾਂਗੇ ਬਸ। ਫਿਰ ਪਰਸੋਂ ਚੌਥੇ ਤੱਕ ਚਲਾ ਦਾਂਗੇ ਲੇਜ਼ਰ, ਕਰ ਦਾਂਗੇ ਸਾਰੇ ਵਾਹਨ ਲੇਜ਼ਰਾਂ ਨੂੰ ਨਿਬੇੜ ਦਾਂਗੇ, ਲਾ ਲਓ ਵੀ ਹਫ਼ਤੇ 'ਚ ਕੰਮ। ਪਰ ਦੇਖੀ ਚੱਲੋ ਬਸ ਵਲੌਗ ਨੂੰ। ਲੋ ਜੀ, ਨਿਬੇੜ ਤਾਂ ਆਹ ਖੇਤ ਆ ਜਿਹੜਾ ਲੰਘ ਗਏ ਆਪਾਂ। ਹੁਣ ਆਪਾਂ ਚੱਲ ਪਏ ਟੋਲ ਵਾਲੇ ਖੇਤ ਨੂੰ। ਹੁਣ ਟੋਲ ਵਾਲੇ ਤੇ ਚੱਲਦੇ ਆ, ਉੱਥੇ ਫੇਰਦੇ ਆ ਮਲਚਰ। ਇੱਧਰ ਦਾ ਸਾਰਾ ਨਿਬੜ ਗਿਆ ਬਸ। ਹੁਣ ਆਹ ਘਰੇ ਪੀ ਕੇ ਚਾਹ ਨਾਲ ਨਾਲ ਚੱਲਦੇ ਆ।
ਦੇਖੀ ਚੱਲਿਓ ਵਲੌਗ। ਲੋ ਜੀ, ਇੱਧਰੋਂ ਵੀ ਵੜਤਾ, ਹੁਣ ਉਹ ਪਰਲੇ ਖੇਤ ਜਾਊਗੀ, ਪਰਲੀ ਲਾਈਨ 'ਚ। ਆ ਦੇਖੋ, ਬਸ ਆ ਦੋ ਗੇੜੇ ਰਹਿ ਗਏ ਆਪਣਾ, ਛੇ ਕੁ ਵਿੱਘੇ ਥਾਂ ਦੀ ਇੱਧਰ ਲੈ ਗਏ ਤੇ ਬਾਕੀ ਹੁਣ ਪਰਲਾ ਰਹਿ ਗਿਆ ਬਸ ਜਿਹੜਾ ਹੈਗਾ। ਉਹ ਵੱਡੀ ਟਰਾਲੀ 'ਚ ਵੀ ਪੈ ਗਏ, ਮਤਲਬ ਦੋ ਕੁ ਟੈਂਕ ਪੈ ਗਏ। ਬਸ ਹੁਣ ਉਧਰ ਨੂੰ ਲੈ ਕੇ ਜਾ ਰਹੇ ਨੇ, ਕੰਬਾਈਨ ਚਾੜ ਰਹੇ ਨੇ ਸੜਕ ਤੇ। ਆਪਣਾ ਦੋ ਗੇੜੇ ਇਹਦੇ ਰਹਿ ਗਏ ਤੇ ਬਾਕੀ ਉਹ ਰਹਿ ਗਿਆ। ਮੈਨੂੰ ਲੱਗਦਾ ਪਤਾ ਨੀ ਨੌ ਨੌ ਖਾਣੀ ਦਸ ਕੁ ਵਿੱਘੇ ਥਾਂ ਉਹ ਆ। ਬਸ ਘੰਟੇ ਦਾ ਕੰਮ ਉਧਰ ਆ, ਫੇਰ ਆਪਾਂ ਵਗ ਜਾਂਗੇ ਕੰਬਾਈਨ ਲਵੇ। ਦੇਖੋ, ਚਲੋ ਮਿਲਦੇ ਆ ਹੁਣ ਉੱਧਰ ਜਾ ਕੇ। ਉਹ ਵੀ ਮਿੱਤਰੋ, ਹੋ ਗਿਆ ਕੰਮ, ਦੇਖੋ।
ਮਾੜਾ ਮੁਖਤਿਆਰ ਨਾ ਦੇਖ ਲੈ, ਗਾਲਾਂ ਕੱਢੂ ਆਪਾਂ ਨੂੰ ਵੀ ਕੀ ਕਰਦੇ।
ਦੇਖੋ, ਲੱਗ ਗਈ ਜਮੀ ਥੱਲੇ, ਤੋਰ ਰਿਹਾ ਵਾ ਟਰੈਕਟਰ, ਗਿੱਲਾ ਹੀ ਬਾਲਾ ਜ਼ਿਆਦੇ ਹਲੇ ਜਮੀ ਦੂਏ ਲੋਟੇ ਪਾਣੀ ਹੋਆ। ਦੇਖੋ, ਪਰ ਤੋਰ ਜ਼ਰੂਰ ਰਿਹਾ, ਅੱਗੇ ਵੀ ਕਰਦਾ ਪਿੱਛੇ ਵੀ।
ਆ ਮਨਸੀਆ ਪਤਾ ਨਹੀਂ ਕੀ ਕਰਾਉਣਗੇ ਤੂੰ
ਦੇਖੋ, ਪਹਿਲਾਂ ਉਹ ਉੱਥੇ ਖੜ ਗਈ, ਫਿਰ ਆਉਰੇ, ਫਿਰ ਹੁਣ ਆਉਰੇ।
ਫਿਰ ਮੈਂ ਕੱਢ ਦੂੰਗਾ। ਆਈ ਅੱਗ ਲਾ ਲਈ ਆਈ ਅੱਗੋ ਐ ਨਹੀਂ। ਆ ਚੱਕਰ ਤੋੜ ਰਿਹਾ ਵਾ, ਦੇਖ, ਤੋੜ ਰਿਹਾ ਚੱਕਰ, ਆ ਚੱਕਰ ਤੋੜ ਰਿਹਾ ਜੀ ਜੌਂਡੀਅਰ, ਆ ਜੌਂਡੀਅਰ ਚੱਕਰ ਤੋੜ ਗਿਆ ਜੀ।
ਉਹ ਲੁਕ ਜਾ ਓਏ, ਉਹ ਗਾਲਾਂ ਕੱਢੂਗਾ ਨਹੀਂ ਮੁਖਤਿਆਰ। ਉਹ ਭੈਣ ਦੇ ਯਾਰ, ਉਹ ਵਿੰਗੀ ਕਰ ਰੱਖੀ ਆ ਉਹਨੇ, ਡਰਾਵਾਲ ਵਿੰਗੀ ਕਰ ਰੱਖੀ ਆ। ਦੇਖੀ ਡਰਾਵਾਲ, ਦੇਖੀ ਕਿਵੇਂ ਮੋੜੀ ਪਈ ਆ ਇਹਦੀ।
ਲੋ ਜੀ ਮਿੱਤਰੋ, ਆ ਗਏ ਆਪਾਂ ਇੱਧਰ ਲਾਗੇ ਮੱਲਚਰ ਫੇਰਨ। ਕੱਟ ਲਿਆ ਸੀ ਟਰੈਕਟਰ ਵੀ, ਦੇਖ ਲਿਆ ਹੋਊਗਾ ਤੁਹਾਨੇ ਪਹਿਲਾਂ ਕਲਿੱਪਾਂ 'ਚ। ਅੱਗੇ ਹੌਲਣ ਪਾ ਲਿਆ ਸੀ, ਫੇਰ ਵੀ ਟਾਇਰ ਨਹੀਂ ਘੁੰਮੇ ਤੇ ਮਤਲਬ ਮਾੜਾ ਬੈਕ ਕਰਕੇ ਜਦੋਂ ਅੱਤਣ ਲੱਗ ਜਾਂਦੇ ਫੇਰ ਬੈਕ ਲੈ ਜਾਂਦੇ ਤੇ ਫੇਰ ਅੱਗੇ ਕਰਦੇ ਸੀ, ਤਾਂ ਜਾ ਕੇ ਨਿਕਲਿਆ। ਉਹਨੇ ਤਾਂ ਪੰਜਾਹ ਪਚੱਤਰ ਨਾਲ ਬਥੇਰਾ ਜ਼ੋਰ ਲਾਇਆ, ਪਰ ਵਿਚਾਰਾ ਮੈਂ ਕੱਢ ਤਾਂ ਲੈਂਦਾ ਹੌਲੀ ਹੌਲੀ, ਅੱਤੜ ਖਾਸਾ ਟਾਈਮ ਲੱਗ ਜਾਂਦਾ ਹੌਲੀ ਹੌਲੀ ਅੱਤੜਾ ਤੋੜਦੇ ਜਾਂਦੇ ਨੂੰ, ਕੱਢ ਤਾਂ ਲੈਂਦਾ। ਵੀ ਐਂ ਵੀ ਚੱਲ ਹੁਣ ਦੋ ਟਰੈਕਟਰਾਂ ਨੇ ਅੱਧੇ ਤੋਂ ਵੀ ਘੱਟ ਟਾਈਮ 'ਚ ਕੱਢਤਾ, ਉਹਨੇ ਖਾਸਾ ਟਾਈਮ ਖੱਪੀ ਜਾਂਦਾ ਉਰੀ। ਚਲੋ ਆਪਣੇ ਪੀ ਥ੍ਰੀ ਪਾ ਰੱਖਿਆ ਸੀ, ਮਤਲਬ ਵੱਡਾ ਗੇਅਰ ਪਾ ਰੱਖਿਆ ਸੀ ਜਾਣ ਕੇ ਵੀ ਟਰੈਕਟਰ ਜਿੰਨਾ ਕੁ ਵੱਧ ਤੋਰ ਕੇ ਲੈ ਜਾ ਕਰੂਗਾ ਵੀ ਲੈ ਜਾ ਕਰੂਗਾ, ਕਿਉਂਕਿ ਆਪਣੇ ਬੈਕ ਤਾਂ ਕਰਨੀ, ਆਪਣੇ ਕਿਹੜਾ ਵੀ ਇਕੱਲੀ ਸਿੱਧੀ ਨੂੰ ਲੈ ਕੇ ਜਾਣੀ ਆ, ਤੇ ਸਿੱਧੀ ਲੈ ਕੇ ਜਾਂਦੇ ਫੇਰ ਵੀ ਕੋਈ ਫਾਇਦਾ ਨਹੀਂ ਹੋਣਾ ਚਾਹੀਦਾ, ਉਦੋਂ ਜ਼ਿਆਦਾ ਬੈਠਦੇ ਅਗਲੇ ਪਾਸੇ ਮਿੱਟੀ ਇਕੱਠੀ ਕਰੀ ਜਾਂਦੀ, ਉਹ ਟਰੈਕਟਰ ਟਰਾਲੀ ਨੇ ਚੱਲਣਾ ਹੀ ਨਹੀਂ ਹੈਗਾ ਜੀ। ਗੇਅਰ ਆਪਾਂ ਮਾੜਾ ਜਿਹਾ ਵੱਡਾ ਰੱਖਿਆ, ਹੁਣ ਟਰੈਕਟਰ ਖਿੱਚ ਕੇ ਲੈ ਕੇ ਜਾਈ ਗਿਆ। ਚਲੋ ਫੇਰ ਲੱਗ ਰਿਹਾ ਹੁਣ ਇੱਧਰ, ਉੱਧਰ ਵੀ ਰਹਿ ਗਿਆ ਸੀ ਥੋੜਾ ਜਿਹਾ, ਉਹਨੂੰ ਜਾਂਦੇ ਹੋਏ ਫੇਰ ਕੇ ਲੈ ਕੇ ਜਾਵਾਂਗੇ, ਉਹ ਪਰਲੇ ਪਾਸੇ ਆ ਜਿਹੜਾ।
ਹੁਣ ਇਹਨੇ ਚੱਲ ਆਹ ਫੇਰਦੇ ਜਿੰਨਾ ਕੁ ਵੱਢਿਆ ਹੋਇਆ ਇੱਧਰਲੇ ਪਾਸੇ। ਚਲੋ ਦੇਖੀ ਚੱਲੋ ਵਲੌਗ ਨੂੰ। ਲੋ ਜੀ, ਕਮੈਨ ਗਈ ਬਾਗ ਤੇ ਇੱਧਰ ਜਿੰਨਾ ਕੁ ਲਾਏ ਤੇ ਕਮੈਨ ਨੇ ਗੇੜੇ, ਉੱਥੇ ਦਾ ਫੇਰਦਾ ਮਲਚਰ। ਹੁਣ ਜਿਹੜਾ ਰਹਿ ਗਿਆ ਸੀ, ਜਦੋਂ ਫੋਨ ਮਾਰਦਾ ਸੀ ਤਾਂ ਇਹਨੇ ਟਰਾਲੀ ਗੜ ਗਈ, ਉਦੋਂ ਇੱਧਰ ਆ ਕੇ ਜਿਹੜਾ ਰਹਿ ਗਿਆ ਸੀ ਹੁਣ ਉਹ ਫੇਰ ਕੇ ਆਉਣੇ ਆ। ਮੇਰਾ ਥੋੜਾ ਹੀ ਥਾਂ, ਅੱਧੇ ਘੰਟੇ ਦਾ ਕੰਮ ਉੱਥੇ ਆ ਬਸ। ਉਹ ਫੇਰ ਕੇ ਫੇਰ ਚੱਲਾਂਗੇ ਘਰੇ। ਤੇ ਹੁਣ ਬਾਕੀ ਕੱਲ੍ਹ ਨੂੰ ਵੱਢਣੀ ਪਊਗੀ, ਜੇ ਟਰਾਲੀ ਨਾ ਕੱਢਦੀ ਫੇਰ ਤਾਂ ਨਿਬੜ ਜਾਂਦਾ। ਹੁਣ ਵੱਢਣੀ ਪਊ ਕੱਲ੍ਹ ਨੂੰ। ਗਿੱਲਾ ਬਹੁਤ ਸੀ, ਉਰਲੇ ਪਾਸੋਂ ਖੇਤ ਚੋਂ ਪਾਣੀ ਪੈ ਗਿਆ ਸੀ, ਤਾਂ ਕਰਕੇ ਚੱਕਰ ਪੈ ਗਿਆ। ਪਰਲਾ ਪਾਸੇ ਦਾ ਸੁੱਕਾ, ਕੱਲਾ ਉਰਲਾ ਪਾਸੇ ਵਾਲੀ ਖੱਤੇ ਗਿੱਲਾ ਸੀ। ਚਲੋ ਹੁਣ ਜਾਂਦੇ ਆ ਜਿਹੜਾ ਰਹਿੰਦਾ ਸੀ ਉੱਥੇ, ਤੇ ਬਾਅਦ ਚ ਚੱਲਾਂਗੇ ਘਰੇ ਫਿਰ। ਦੇਖੀ ਚੱਲੋ ਵਲੌਗ ਨੂੰ। ਲੋ ਜੀ, ਨਵੇੜਤਾ ਕੰਮ ਮਲਚਰ ਦਾ ਜਿਹੜਾ ਇੱਧਰ ਹੈਗਾ ਸੀ। ਉਧਰ ਨਾਲ ਆਲੂ ਬੀਜਣੇ ਮਸ਼ੀਨ ਚੱਲ ਰਹੀ ਆ। ਬਸ ਉੱਥੇ ਰੇੜੀ ਲਵੇ ਖੜ ਗਏ ਸੀ, ਖਾਸਾ ਟਾਈਮ ਆਉਂਦਾ, ਵੀਹ ਪੱਚੀ ਮਿੰਟ ਨਹੀਂ ਤਾਂ ਦਾ ਨਿਬੜ ਜਾਂਦਾ। ਬਸ ਨਵੇੜਤਾ ਜਿੱਥੇ ਕਰਾਉਣ ਕਬੈਣ ਦਾ ਡੰਨ ਦੀ। ਬਸ ਹੁਣ ਚੱਲਦੇ ਆਂ ਘਰੇ ਤੇ ਕਰਦੇ ਆਂ ਵਲੌਗ the and. Video ਨੂੰ ਜਰੂਰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਮਿਲਦੇ ਆਂ ਕਿਸੇ ਹੋਰ ਵਲੌਗ ਦੇ ਵਿੱਚ। ਓਕੇ ਜੀ, ਗੁੱਡ ਬਾਏ।